Broker Transparency ਦੇ ਕਮੈਂਟਸ ਸਟਿਲ ਪੈਂਡਿੰਗ ਹੈਗੇ ਆ, ਸਟਿਲ ਚੱਲ ਰਹੇ ਹੈਗੇ ਆ। ਜੇ ਤੁਸੀਂ ਅਜੇ ਨਹੀਂ ਕੀਤਾ ਹੈਗਾ ਤਾਂ ਪਲੀਜ਼ Broker Transparency ਦਾ ਜਿਹੜਾ ਕਮੈਂਟਸ ਹੈ ਜ਼ਰੂਰ ਕਰ ਦਿਓ। ਮੇਰਾ ਨੰਬਰ ਜਿਹੜਾ ਟੈਕਸਟ ਵਾਲਾ ਨੰਬਰ ਹੈਗਾ 5597018000। ਇਸ ਨੰਬਰ ਤੇ ਜੇ ਤੁਸੀਂ ਸਾਨੂੰ ਟੈਕਸਟ ਕਰਕੇ ਆਪਣਾ ਈਮੇਲ ਐਡਰੈਸ, ਆਪਣਾ ਨਾਂ ਤੇ DOT number ਭੇਜ ਦਿੰਦੇ ਆ ਤੇ ਅਸੀਂ ਤੁਹਾਨੂੰ ਜਿਹੜੇ ਆ ਕਮੈਂਟਸ ਜਿਹੜੇ ਆ ਤੁਹਾਨੂੰ ਭੇਜ ਦਿਆਂਗੇ। ਤੁਸੀਂ ਉੱਤੇ ਸਿਰਫ ਕਲਿੱਕ ਕਰਕੇ ਕਾਪੀ ਪੇਸਟ ਕਰਨੇ ਆ। ਪਲੀਜ਼ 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 5597018000 ਤੇ ਆਪਣਾ ਜਿਹੜਾ ਆ ਇਹ ਇਨਫੋਰਮੇਸ਼ਨ ਸਾਨੂੰ ਭੇਜੋ ਤਾਂ ਕਿ ਅਸੀਂ ਤੁਹਾਨੂੰ ਪ੍ਰੀ ਰਿਟਨ ਕਮੈਂਟਸ ਜਿਹੜੇ ਭੇਜ ਦਈਏ। ਐਟਲੀਸਟ ਕੁਛ ਨਾ ਕੁਛ ਉੱਤੇ ਜ਼ਰੂਰ ਲਿਖੋ, ਚਾਹੇ ਇੰਨਾ ਹੀ ਲਿਖ ਦਿਓ ਵੀ I stand with Broker Transparency Sahib, we need Broker Transparency, ਕੁਛ ਲਿਖ ਦਿਓ ਪਰ ਸਾਡੇ ਕਮੈਂਟਸ ਜ਼ਰੂਰ ਕਰੋ ਪਲੀਜ਼।
ਬਿਲਕੁਲ ਜੀ। ਬਲਜਿੰਦਰ ਜੀ।
ਸਤਿ ਸ਼੍ਰੀ ਅਕਾਲ ਖਾਲਸਾ ਜੀ ਨੂੰ ਵੀ ਸਤਿ ਸ਼੍ਰੀ ਅਕਾਲ ਤੇ ਰਮਨ ਭਾਜੀ ਹੋਣਾ ਨੂੰ ਵੀ ਸਤਿ ਸ਼੍ਰੀ ਅਕਾਲ। ਬੜੀ ਵਧੀਆ ਸੇਵਾ ਕਰ ਰਹੇ ਹੋ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬੜੀ ਵਧੀਆ ਸੇਵਾ ਕਰ ਰਹੇ ਹੋ, ਪਰ ਜਿਹੜੀ ਤੁਸੀਂ ਇੰਗਲਿਸ਼ ਦੀ ਗੱਲ ਕਰ ਰਹੇ ਹੋ ਨਾ ਭਾਜੀ, ਆਪਣੇ ਮੈਨੂੰ ਜਦੋਂ ਮੈਂ ਅਮਰੀਕਾ 'ਚ 97 ਦੇ ਵਿੱਚ ਆਇਆ, ਮੈਨੂੰ ਬਿਲਕੁਲ ਨਹੀਂ ਸੀ ਕੁਛ ਵੀ ਪਤਾ ਜੀ।
ਠੀਕ ਹੈ ਜੀ।
ਤੇ ਹੌਲੀ ਹੌਲੀ ਆਪਣੇ ਵੱਧਦੇ ਗਏ ਤਾਂ ਹੌਲੀ ਹੌਲੀ ਆਪਣੇ ਕਹਿਣ ਵਾਲਾ ਆਪਣਾ ਰੋਟੀ ਜੋਗਾ ਇਸ ਵੇਲੇ ਕਰ ਲਈਦਾ ਜੀ। ਆਪਣੇ ਕਹਿਣ ਵਾਲਾ ਆਪਣੇ ਦਾ ਜਿੱਦਾਂ ਹੁਣ ਇੱਕ ਦਿਨ ਤੁਸੀਂ ਭਾਜੀ ਖਬਰ ਦਿੱਤੀ ਸੀਗੀ ਕਿ ਇਕੱਲੇ ਖਬਰ ਸੀਗੀ ਤੁਹਾਡੀ ਕਿ ਟਰੰਪ ਇਹ ਵੀ ਕਰਨ ਜਾ ਰਿਹਾ ਹੈਗਾ ਕਿ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਹੈ ਜਾਂ ਸਿਟੀਜ਼ਨ ਆ ਜਾਂ ਗ੍ਰੀਨ ਕਾਰਡ ਹੈ, ਲਾਇਸੈਂਸ ਵੀ ਉਹੀ ਲੈਣ ਜਾ ਰਿਹਾ ਜੀ ਉਹਨਾਂ ਨੂੰ ਮਿਲਣੇ ਟਰੱਕਾਂ ਦੇ।
ਆਰਕਨਸਾ ਦੇ ਵਿੱਚ ਆ ਰਿਹਾ ਇਹ ਬਿੱਲ। ਹਾਂਜੀ।
ਨਹੀਂ, ਉਹ ਟਰੰਪ ਦਾ ਨਹੀਂ ਸੀ, ਅਰਕਨਸਾ ਸਟੇਟ ਵਾਲੇ ਬਿੱਲ ਲੈ ਕੇ ਆ ਰਹੇ ਹਨ ਜੀ।
ਹਾਂਜੀ, ਮੈਂ ਖਬਰ ਸੁਣੀ ਸੀ ਭਾਜੀ, ਮੈਨੂੰ ਇੰਨਾ ਨਹੀਂ ਪਤਾ ਵੀ ਆਪਣੇ ਵੀ ਕਿਹਨਾਂ ਦੀ ਹੈਗੀ, ਪਰ ਇੰਗਲਿਸ਼ ਭਾਜੀ ਹਰੇਕ ਜੌਬ ਦੇ ਵਿੱਚ ਬਹੁਤ ਜ਼ਰੂਰੀ ਹੈ ਜੀ। ਭਾਵੇਂ ਤੁਸੀਂ ਆਪਣੇ ਥੋੜਾ ਬਹੁਤ ਹੀ ਆਪਣਾ ਰੋਟੀ ਪਾਣੀ ਜੋਗਾ ਕਰੋ, ਪਰ ਬਹੁਤ ਜ਼ਰੂਰੀ ਹੈ ਭਾਜੀ। ਮੈਂ ਸਿਰਫ ਇੰਨੀ ਕੁ ਗੱਲ ਕਰਨੀ ਸੀ, ਮਿੰਟ ਕੁ ਲੈਣਾ ਸੀ ਤੁਹਾਡਾ।
ਧੰਨਵਾਦ ਜੀ।
ਮਿਹਰਬਾਨੀ ਭਾਜੀ।
ਇੱਥੇ ਇਹ ਨਹੀਂ ਕਹਿ ਰਹੇ ਵੀ ਆਪਣੀ Punjabi ਨੂੰ ਭੁੱਲ ਜਾਓ, ਬਾਈਲਿੰਗੁਅਲ ਬਣੋ, ਮਲਟੀਲਿੰਗੁਅਲ ਬਣੋ। ਜ਼ਮਾਨਾ ਅੱਗੇ ਉਹਨਾਂ ਲੋਕਾਂ ਦਾ ਆ ਜਿਨ੍ਹਾਂ ਨੂੰ ਜ਼ਿਆਦਾ ਭਾਸ਼ਾਵਾਂ ਆਉਂਦੀਆਂ ਆ। ਆਪਾਂ ਉਸ ਮੁਲਕ 'ਚ ਰਹਿੰਦੇ ਆ ਜਿਹਨੂੰ ਮੈਲਟਿੰਗ ਪੌਟ ਆਖਦੇ ਆ, ਕਿੰਨੇ ਤਰ੍ਹਾਂ ਦੇ ਜਿਹੜੇ ਲੋਕ ਨੇ। ਚਲੋ ਸਰਕਾਰਾਂ ਦੀਆਂ ਪਾਲਿਸੀਆਂ ਕਦੀ ਕਿਸੇ ਦੀਆਂ ਕਿੱਦਾਂ ਕਦੀ ਕਿੱਦਾਂ, ਪਰ ਤੁਸੀਂ ਦੇਖੋ ਪ੍ਰਾਈਵੇਟ ਖੇਤਰ ਤੋਂ ਲੈ ਕੇ ਹਰ ਇੱਕ ਖੇਤਰ ਦੇ ਵਿੱਚ ਉਹਨਾਂ ਲੋਕਾਂ ਦੀ ਚੜ੍ਹਾਈ ਆ ਜਿਨ੍ਹਾਂ ਨੂੰ ਇੱਕ ਤੋਂ ਜ਼ਿਆਦਾ ਜਿਹੜੀਆਂ ਲੈਂਗੁਏਜਸ ਜਿਹੜੀਆਂ ਆਉਂਦੀਆਂ ਆ। ਸੋ ਆਪਣੀ ਵੀ ਨਹੀਂ ਭੁੱਲਣੀ ਤੇ ਜਿਹੜੀ ਚੱਲ ਰਹੀ ਆ ਉਹਨੂੰ ਜਿਹੜਾ ਉਸ ਪੱਖ ਤੋਂ ਜਿਹੜਾ ਉਹ ਸਿੱਖੋ ਵੀ ਉਹਦੇ ਵਿੱਚ ਆਪਾਂ ਇੱਕ ਰੁਜ਼ਗਾਰ ਜਿਹੜਾ ਨਾਲ ਬੈਟਰ ਜਿਹੜਾ ਉਹ ਪੈਦਾ ਕਰ ਸਕੀਏ। ਸਮਾਂ ਜਿਹੜਾ ਆਪਣਾ ਸਮਾਪਤੀ ਵੱਲ ਆ, ਇੱਕ ਅੱਧਾ ਕਾਲਰ ਲੈ ਕੇ ਤੇ ਫਿਰ ਆਪਾਂ ਕਰਦੇ ਹਾਂ ਜੀ ਸਮਾਪਤ। ਰੁਪਿੰਦਰ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਮੈਂ ਤਾਂ ਇੱਕ ਚੀਜ਼ ਇਹ ਪੁੱਛਣਾ ਚਾਹੁੰਦਾ ਵੀ ਜਦ ਤੁਸੀਂ ਮੁਲਕ ਦੂਜੇ ਘਰੇ ਆ ਜਾਂਦੇ ਹੋ ਹਨਾ, ਚੱਲ ਇਹ ਫਿਰ ਆਪਾਂ ਇਹ ਤਾਂ ਫਿਰ ਮੁਲਕ ਦੀ ਗੱਲ ਕਰਦੇ ਹਾਂ, ਜੇ ਆਪਾਂ ਕਿਸੇ ਦੇ ਵੀ ਘਰੇ ਜਾਂਦੇ ਹਾਂ ਆਪਾਂ ਉਹਦੇ ਹਿਸਾਬ ਨਾਲ ਰਹਿਣਾ ਪੈਂਦਾ, ਨਾ ਕਿ ਆਪਾਂ ਆਪਣੇ ਹਿਸਾਬ ਨਾਲ ਉੱਥੇ ਰਹਿੰਦੇ ਹਾਂ। ਮਤਲਬ ਵੀ ਜੇ ਆਪਾਂ ਦੂਜੇ ਹੁਣ ਅੰਗਰੇਜ਼ਾਂ ਦੇ ਮੁਲਕ 'ਚ ਆ ਗਏ, ਅਮਰੀਕਾ ਆ ਗਏ, ਕੈਨੇਡਾ ਆ ਗਏ ਜਾਂ ਜਿੱਥੇ ਵੀ ਚਲੇ ਗਏ ਤੁਸੀਂ, ਵੀ ਤੁਹਾਡੀ ਜਿਹੜੀ ਉਹਨਾਂ ਦੀ ਲੈਂਗੁਏਜ ਤੁਹਾਨੂੰ ਉਹ ਬੋਲਣੀ ਪੈਣੀ ਹੈ ਕਿ ਤੁਸੀਂ ਆਪਣੀ ਆਪਣੀ ਮਾਰੀ ਜਾਓਗੇ? ਜੇ ਤੁਸੀਂ ਆਪਣੀ ਮਾਰੋਗੇ ਤਾਂ ਤੁਹਾਡੀ ਕਿਸੇ ਨੇ ਸਮਝਣੀ ਨਹੀਂ ਹੈ। ਤੁਹਾਨੂੰ ਉਹਦੇ ਅਕੋਰਡਿੰਗਲੀ ਚੱਲਣਾ ਪੈਣਾ, ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰਨਾ ਪੈਣਾ। ਸੋ I think ਇਹ ਜ਼ਰੂਰੀ ਹੈ, ਸਾਨੂੰ ਇੰਗਲਿਸ਼ ਸਿੱਖਣੀ ਆਉਣੀ ਚਾਹੀਦੀ ਹੈ ਤੇ ਕਰਨੀ ਵੀ ਚਾਹੀਦੀ ਆ। ਕੀ ਪਤਾ ਕੱਲ੍ਹ ਨੂੰ, ਆਪਾਂ ਤਾਂ ਹਰ ਵਕਤ ਸੜਕਾਂ 'ਤੇ ਫਿਰਨਾ ਜੀ, ਹਰ ਵਕਤ ਮੌਤ ਦੇ ਸਾਹਮਣੇ ਫਿਰਦੇ ਰਹਿੰਦੇ ਆਪਾਂ।
ਬਿਲਕੁਲ
ਆਪਾਂ ਨੂੰ ਨਹੀਂ ਪਤਾ ਅਗਲੇ ਪਲ ਕੀ ਹੋ ਜਾਣਾ। ਆਪਾਂ ਸਹੀ ਚੱਲ ਰਿਹਾ, ਦੂਜੇ ਦਾ ਨਹੀਂ ਪਤਾ ਉਹਨੇ ਕੀ ਕਰ ਦੇਣਾ। ਤਾਂ ਤੁਸੀਂ ਆਪਣੇ ਆਪ ਨੂੰ ਦੱਸੋਗੇ ਕਿਵੇਂ ਕਿਸੇ ਨੂੰ, ਫੇਸ ਕਿੱਦਾਂ ਕਰੋਗੇ, ਆਪਣੀ ਪ੍ਰੋਬਲਮ ਕਿਵੇਂ ਤੁਸੀਂ ਦੱਸੋਗੇ ਕਿਸੇ ਨੂੰ? ਇਹਦਾ ਕੁਐਸਚਨ ਹੋਣਾ ਹੀ ਨਹੀਂ ਚਾਹੀਦਾ ਜੀ ਇੰਗਲਿਸ਼ ਆਉਣੀ ਚਾਹੀਦੀ ਹੈ ਕਿ ਨਹੀਂ, ਇਹ ਤਾਂ ਕੰਪਲਸਰੀ ਆ। ਜੇ ਨਾ ਹੁੰਦਾ ਤਾਂ ਤੁਸੀਂ CDL ਦਾ ਲਾਇਸੈਂਸ ਇੰਗਲਿਸ਼ 'ਚ ਕਿਉਂ ਦਿੰਦੇ? ਉਹ ਵੀ Punjabi 'ਚ ਦੇ ਲੈਂਦੇ। ਠੀਕ ਹੈ ਨਾ ਜੀ?
ਜੀ।
ਹੈਲੋ।
Thank you. ਹਾਂਜੀ ਹਾਂਜੀ, ਨਹੀਂ ਸੁਣਦੇ, ਹਾਂਜੀ।
ਜੀ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਇਹ ਤਾਂ ਬਿਲਕੁਲ ਸੱਚੀ ਗੱਲ ਹੈਗੀ ਆ ਕਿ ਜਿਹੜੀ ਜਿਹੜੀ ਦੇਸ਼ ਜਾਈਏ, ਜਿੱਥੋਂ ਵੀ ਜਾਈਏ, ਆਪਣੀ ਨਹੀਂ ਭੁੱਲਣੀ, ਲੇਕਿਨ ਉਹ ਵੀ ਨਾਲ ਲਰਨ ਕਰਨੀ ਚਾਹੀਦੀ ਆ, ਉਹ ਵੀ ਸਿੱਖਣੀ ਚਾਹੀਦੀ ਆ, ਜ਼ਰੂਰੀ ਆ, ਕਿਉਂਕਿ ਆਪਣੀ ਗੱਲ ਸਮਝਾਉਣੀ, ਆਪਣਾ ਮੁੱਦਾ, ਆਪਣਾ ਪੱਖ ਰੱਖਣਾ ਤਾਂ ਹੀ ਰੱਖ ਸਕਦੇ ਜੇ ਸਾਨੂੰ ਉਹਨਾਂ ਦੀ ਭਾਸ਼ਾ ਆਉਂਦੀ ਆ। ਸੋ ਬਿਲਕੁਲ
ਰਮਨ ਜੀ, ਤੁਸੀਂ ਵੀ ਸੁਣਿਆ ਹੋਣਾ, ਮੈਂ ਵੀ ਕਈ ਵਾਰ ਆਪਾਂ ਨੂੰ ਬੰਦੇ ਕਹਿ ਦਿੰਦੇ ਯਾਰ ਵੀ ਮੈਂ Punjabi ਸੀ ਤਾਂ ਕਰਕੇ ਮੈਨੂੰ ਪੁਲਿਸ ਵਾਲਾ ਟਿਕਟ ਦੇ ਗਿਆ, ਗਲਤ ਟਿਕਟ ਦੇ ਗਿਆ, ਜਾਂ ਮੇਰਾ ਐਕਸੀਡੈਂਟ 'ਚ ਮੇਰਾ ਫਰਕ ਨਹੀਂ ਸੀ।
ਸਮਝਾ ਨਹੀਂ ਸਕੇ ਅਸੀਂ ਗੱਲ ਨੂੰ।
ਉਹ ਮੇਨ ਰੀਜ਼ਨ ਇਹੀ ਹੁੰਦਾ ਵੀ ਆਪਾਂ ਐਕਸਪਲੇਨ ਨਹੀਂ ਕਰ ਸਕੇ। ਹੁਣ ਪੰਜਾਬ 'ਚ ਵੀ ਦੇਖ ਲਓ ਵੀ ਜਦੋਂ ਹੋਰ ਸਟੇਟਾਂ ਦੇ ਬੰਦੇ ਬਿਹਾਰ ਗੁਜਰਾਤ ਤੋਂ ਆਉਂਦੇ, ਉਧਰੋਂ ਯੂਪੀ ਤੋਂ ਆਉਂਦੇ, ਆਪਾਂ ਉਹਨਾਂ ਨੂੰ ਹਿੰਦੀ ਬੋਲਣ ਲੱਗ ਪੈਂਦੇ ਆ, ਠੀਕ ਹੈ ਕਿ ਨਹੀਂ? ਉੱਥੇ ਵੀ ਤਾਂ ਸਿੱਖਦੇ ਹੀ ਆ। ਤੇ ਸੋ ਜੇ ਇੱਥੇ ਆ ਕੇ ਆਪਾਂ ਇਹ ਨਹੀਂ ਕਹਿੰਦੇ ਵੀ ਬਹੁਤ ਗੁਜ਼ਾਰੇ ਜੋਗੀ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ
ਬਿਲਕੁਲ। ਨਹੀਂ, ਜਿੰਨੇ ਆਪਣੇ ਪੰਜਾਬ ਦੇ ਜੱਟ, ਜਿੰਨੇ ਆਪਣੇ ਪੰਜਾਬ ਦੇ ਜੱਟ ਹਿੰਦੀ ਬੋਲਦੇ ਆ, ਉਹ ਇੱਥੇ ਆਣ ਕੇ ਇੰਗਲਿਸ਼ ਵੀ ਬੋਲਣੀ ਚਾਹੀਦੀ ਆ ਨਾ।
ਕਮਿਊਨੀਕੇਸ਼ਨ ਹੋ ਜਾਵੇ।
ਉੱਥੇ ਦੇਖੋ ਹਰ ਇੱਕ ਬੰਦਾ ਹਿੰਦੀ ਸਿੱਖ ਜਾਂਦਾ ਵਾ ਨਾਲ।
ਜੀ।
ਤੇ ਬਾਕੀ ਦੂਸਰੀ ਗੱਲ, ਅਗੇਨ ਵਨਸ ਅਗੇਨ ਰਾਜਕਿਰਨ, ਮੈਂ ਫਿਰ ਲਾਸਟ ਤੇ ਮੈਨੂੰ ਚੰਗਾ ਹੋ ਗਿਆ ਭਾਜੀ ਨੇ ਚੇਤੇ ਕਰਾਤਾ, Broker Transparency ਜਿਹੜੀ ਆ ਉਹ ਜ਼ਰੂਰੀ ਹੈਗੀ ਆ, ਜਿਹਦੇ ਵਿੱਚ ਕਿ Broker Transparency ਦੇ ਵਿੱਚ ਇਹ ਰੂਲ ਬਣ ਰਿਹਾ ਹੈਗਾ, ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੱਥੇ ਬ੍ਰੋਕਰ ਨੂੰ ਤੁਹਾਡੇ ਜਿਹੜੇ ਆ ਰੇਟਸ ਆ ਉਹ ਦੱਸਣੇ ਪੈਣਗੇ ਕਿ ਉਹਨੂੰ ਸ਼ਿਪਰ ਕੋਲੋਂ ਕਿਹੜੇ ਰੇਟਸ ਮਿਲੇ ਹੈਗੇ ਆ।
ਹੂੰ ਹੂੰ ਹੂੰ
ਸੋ ਇਹ ਰੂਲ ਬਣ ਜਾ ਰਿਹਾ ਹੈਗਾ, ਇਹਦੇ ਉੱਤੇ ਤੁਹਾਡੇ ਕਮੈਂਟਸ ਦੀ ਲੋੜ ਹੈਗੀ ਆ। ਜੇ ਤੁਹਾਨੂੰ ਕਮੈਂਟਸ ਨਹੀਂ ਪਤਾ ਲੱਗ ਰਿਹਾ ਕੀ ਕਰਨੇ ਆ, ਸਾਡਾ ਨੰਬਰ ਹੈਗਾ 5597018000। ਇੱਥੇ ਸਿਰਫ ਟੈਕਸਟ ਕਰਨਾ ਤੁਸੀਂ ਸਾਨੂੰ ਆਪਣਾ ਨਾਂ, ਕੰਪਨੀ ਦਾ DOT number ਤੇ ਆਪਣਾ ਈਮੇਲ ਐਡਰੈਸ। ਫਿਰ ਮੈਂ ਦੱਸ ਦਿਆਂ, ਆਪਣਾ ਨਾਂ, ਕੰਪਨੀ ਦਾ DOT number ਤੇ ਈਮੇਲ ਐਡਰੈਸ, ਇਹ ਤਿੰਨ ਚੀਜ਼ਾਂ ਸਾਨੂੰ ਟੈਕਸਟ ਕਰ ਦਿਓ। ਅਸੀਂ ਤੁਹਾਨੂੰ ਸਾਰਾ ਜਿਹੜਾ ਇਨਫੋਰਮੇਸ਼ਨ ਆ ਉਹ ਚਾਹੇ ਟੈਕਸਟ ਬੈਕ ਕਰਾਂਗੇ ਜਾਂ ਈਮੇਲ ਕਰਾਂਗੇ, ਜਿੱਦਾਂ ਦਾ ਸਾਡੇ ਕੋਲ ਸਮਾਂ ਅਵੇਲੇਬਲ ਹੋਇਆ ਅਸੀਂ ਤੁਹਾਨੂੰ ਰਿਸਪੌਂਡ ਬੈਕ ਕਰਾਂਗੇ। ਸੋ ਪਲੀਜ਼ ਜਿਹੜੇ Broker Transparency ਦੇ ਕਮੈਂਟਸ ਹੈਗੇ ਆ, ਇਹ ਜ਼ਰੂਰ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਤੁਹਾਡੇ ਲਈ ਇਸ ਚੀਜ਼ ਦੇ ਉੱਤੇ ਲੱਖਾਂ ਦੇ ਵਿੱਚ ਕਮੈਂਟ ਹੋਣੇ ਚਾਹੀਦੇ ਆ। ਮੇਰੇ ਖਿਆਲ ਇਸ ਵੇਲੇ ਆਪਾਂ 6000 ਤੇ ਬੈਠੇ ਆ। ਜਦੋਂ ਪਿਛਲੀ ਵਾਰੀ ਆਪਾਂ ਕੀਤੇ ਸੀਗੇ, ਬੰਦ ਹੋ ਗਏ ਸੀਗੇ, ਉਦੋਂ 4800 ਦੇ ਲਾਗੇ ਬੰਦ ਹੋਏ ਸੀਗੇ।
5000 ਸੀ ਉਦੋਂ, 4500।
ਪਰ ਡੈਫੀਨੇਟਲੀ ਪਲੀਜ਼ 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 ਜ਼ਰੂਰ ਇੱਥੇ ਜਿਹੜਾ ਆ ਅਸਰ ਕਰੋ, ਜ਼ਰੂਰ ਇੱਥੇ ਕੰਮ ਜਿਹੜਾ ਆ ਉਹ ਕਰੋ।
6215 ਕਮੈਂਟ ਨੇ ਇਸ ਟਾਈਮ ਜੀ। ਤੇ ਸਮਾਂ ਸਮਾਪਤ ਹੈ। ਬੜੀ ਮਿਹਰਬਾਨੀ ਰਮਨ ਜੀ, ਹਰਜੋਤ ਜੀ, ਮਿਲਦੇ ਹਾਂ ਆਪਾਂ ਅਗਲੀ ਵਾਰੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।